ਪੰਜਾਬ ਸਰਕਾਰ ਵੱਲੋਂ ਰੋਜ਼ਗਾਰ ਦੇ ਮੌਕਿਆਂ ਨੂੰ ਵਧਾਉਣ ਦੇ ਲਈ ਚੱਲ ਰਹੀ ਮਿਸ਼ਨ ਰੋਜ਼ਗਾਰ ਤਹਿਤ ਅੰਮ੍ਰਿਤਸਰ ਵਿੱਚ ਇੱਕ ਹੋਰ ਮਹੱਤਵਪੂਰਨ ਕਦਮ ਚੁੱਕਿਆ ਗਿਆ। ਸਥਾਨਕ ਸਰਕਾਰ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਅੱਜ ਵੱਖ-ਵੱਖ ਪੋਸਟਾਂ ਲਈ 60 ਨਿਯੁਕਤੀ ਪੰਤਰ ਵੰਡੇ। ਇਹ ਸਮਾਗਮ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਫ਼ਤਰ ਵਿੱਚ ਆਯੋਜਿਤ ਕੀਤਾ ਗਿਆ, ਜਿੱਥੇ ਨਵ-ਨਿਯੁਕਤ ਕਰਮਚਾਰੀਆਂ ਤੇ ਉਨ੍ਹਾਂ ਦੇ ਪਰਿਵਾਰਾਂ ਨੂੰ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ। ਡਾਕਟਰ ਰਵਜੋਤ ਕਰਨੇ ਨੇ ਕਿਹਾ ਕਿ ਸਰਕਾਰ ਯੁਵਾ ਨੂੰ ਰੋਜ਼ਗਾਰ ਮੁਹੱਈਆ ਕਰਵਾਉਣ ਲਈ ਵਚਨਬੱਧਾ। ਉਹਨਾਂ ਨੇ ਕਿਹਾ ਕਿ ਅੱਜ 60 ਵਕਵਕ ਪੋਸਟਾਂ ਲਈ ਉਹਨਾਂ ਨੇ ਕਿਹਾ ਕਿ ਅੱਜ 60 ਵਕਵਕ ਪੋਸਟਾਂ ਲਈ ਨਿਯੁਕਤੀ ਪੱਤਰ ਵੰਡੇ ਗਏ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਪਰਿਵਾਰਾਂ ਦੇ ਬੱਚਿਆਂ ਨੂੰ ਅੱਜ ਨੌਕਰੀ ਮਿਲੀ ਹੈ ਇਹ ਉਹਨਾਂ ਲਈ ਖੁਸ਼ੀ ਦਾ ਸਭ ਤੋਂ ਵਿਸ਼ੇਸ਼ ਦਿਨ ਹੈ ਪਤੀ ਤੇ ਅੱਜ ਗੁਰੂ ਨਗਰੀ ਅਮਿਸਰ ਸਾਹਿਬ ਵਿਖੇ ਅਸੀਂ ਪਹੁੰਚੇ ਆ ਤੇ ਜੋ ਅੱਜ ਦਾ ਪ੍ਰੋਗਰਾਮ ਰੱਖਿਆ ਸੀ ਸਵੇਰੇ ਜੇ ਵੀ ਦੱਸਿਆ ਮੇਰ ਸਾਹਿਬ ਨੇ ਕਿ ਕੋਰਪੋਰੇਸ਼ਨ ਵਿੱਚ 60 ਜਿਹੜੇ ਨਿਯੁਕਤੀ ਪੱਤਰ ਦਿੱਤੇ ਆ ਕੋਰਪੋਰੇਸ਼ਨ ਦੇ ਪਰਿਵਾਰ 'ਚ ਵਾਧਾ ਹੋਇਆ ਤੇ ਮੈਂ ਸਾਰੇ ਜਿੰਨੇ ਵੀ ਉਮੀਦਵਾਰ ਜਿੰਨੇ ਵੀ ਸਾਡੇ ਸੱਜਣ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਆ ਉਹਨਾਂ ਨੂੰ ਵਧਾਈ ਤੇ ਉਹਨਾਂ ਦੇ ਪਰਿਵਾਰਾਂ ਨੂੰ ਵਧਾਈ ਕੋਰਪੋਰੇਸ਼ਨ ਦੀ ਪੂਰੀ ਟੀਮ ਨੂੰ ਵਧਾਈ ਤੇ ਮੈਂ ਧੰਨਵਾਦ ਕਰਦਾ ਅਰਦ ਲਜੀਬ ਸਾਡੇ ਬੜੇ ਸਤਿਕਾਰਯੋਗ ਮਾਨਯੋਗ ਸੀਐਮ ਸਾਹਿਬ ਸਰਦਾਰ ਭਵਨ ਸਿੰਘ ਮਾਨ ਜੀ ਦਾ ਜਿਨ੍ਹਾਂ ਦੀ ਸੋਚ ਅੱਜ ਅਸੀਂ ਪੂਰੇ ਪੰਜਾਬ ਵਿੱਚ ਜਿਹੜਾ ਉਹਨਾਂ ਦਾ ਸੁਪਨਾ ਹੈਗਾ ਰੰਗਲੇ ਪੰਜਾਬ ਨੂੰ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਤੇ ਜਿਹੜਾ ਰੋਜ਼ਗਾਰ ਮਿਸ਼ਨ ਨੂੰ ਅੱਗੇ ਵਧਾਉਂਦੇ ਹੋਏ ਇੱਕ ਸਟੈਪ ਹੋਰ ਵਧਾਉਂਦੇ ਹੋਏ ਅਸੀਂ ਆਪਾਂ ਬੰਮਿਸਰ ਸਾਹਿਬ ਵਿਖੇ ਅਸੀਂ ਕਾਰਪੋਰੇਸ਼ਨ ਵਿੱਚ 60 ਏਮਪਲੋਈ ਦਾ ਅਸੀਂ ਆਪਾਂ ਵਾਅਦਾ ਹੋਇਆ ਇੱਕੋ ਰਿਫਰ ਤੁਹਾਡੇ ਮਾਧਮ ਰਾਹੀਂ ਮੈਂ ਸਾਰਿਆਂ ਨੂੰ ਸਾਰੇ ਪਰਿਵਾਰਾਂ ਨੂੰ ਬਹੁਤ-ਬਹੁਤ ਬਧਾਈ ਵਧਾਈ ਦਿਨਾਂ ਰਿਸ਼ੋ ਸਾਹਿਬ ਤੋਂ ਪੰਜਾਬ ਪੁਰੇਰਾ ਕੋਈ ਕੁਝ ਐਲਾਨ ਕਰੋਗੇ ਜੀ ਆਏ ਹੋ ਤੁਸੀਂ ਕਾਫੀ ਟਾਈਮ ਬਾਅਦ ਦਿੱਲੀ ਅੰਮ੍ਰਿਤਸਰ ਦੇ ਕਾਰਪੋਰੇਸ਼ਨ ਦੇ ਵਿੜੇ ਚਾਏ ਕਿਉਂਕਿ ਕਾਫੀ ਨੀਡ ਹੈ ਜੀ ਫਾਈਨੈਂਸ਼ਲ ਹਾਲਾਤ ਕਾਫੀ ਖਰਾਬ ਨੇ ਜੀ ਕਾਰਪੋਰੇਸ਼ਨ ਦੇ ਬਾਰੇ ਜੀ ਨਹੀਂ ਬਿਲਕੁਲ ਦੇਖੋ ਜੀ ਬੇਅਰ ਸਾਹਿਬ ਕਮਿਸ਼ਨਰ ਸਾਹਿਬ ਪੁਰੀ ਟੀਮ ਸਾਡੇ ਟੱਚ ਹੈਗੀ ਆ ਤੇ ਜੋ ਵੀ ਇਹਨਾਂ ਵੱਲੋਂ ਡਿਮਾਂਡ ਹੁੰਦੀ ਅਸੀਂ ਆਪਾਂ ਬਹੁਤ ਜਲਦ ਅਸੀਂ ਪੂਰੀ ਕਰ ਦਾਂਗਾ ਮੈਂ ਫਿਰ ਕਹਾਂਗਾ ਦਰਾਊਂਗਾ ਕਿ ਸਾਡੇ ਵੱਲੋਂ ਸਾਡੇ ਮੈਕਪੇ ਵੱਲੋਂ ਸੀਐਮ ਸਾਹਿਬ ਵੱਲੋਂ ਜਿੰਮਾ ਸਾਹਿਬ ਲੋ ਕੋਈ ਕਿਸੇ ਦੇ ਕੋਈ ਨਾ ਨਹੀਂ ਹੈਗੀ ਜਦੋਂ ਵੀ ਅਸੀਂ ਕੋਈ ਵੀ ਡਿਮਾਂਡ ਕਰੀ ਦੀ ਆਪਣੇ ਮੈਕ ਵਿੱਚ ਲਈ ਗੱਲ ਕਰੀ ਦੀ ਜਾਂ ਹੋਰ ਵੀ ਕਿਸੇ ਲਈ ਬੰਦ ਕਰੀ ਦੀ ਆ ਉਹ ਪੂਰੀ ਹੋ ਜਾਂਦੀ ਹੈ ਜੋ ਜੋ ਵੀ ਅੱਜ ਵੀ ਜੇ ਕੋਈ ਮੰਗ ਰੱਖਣ ਸਾਡੇ ਮੋਰੇ ਮੇਰੇ ਸਭ ਫੋਰਸੂਲੇਸ਼ਨ ਅਸੀਂ ਆਪ ਉਹਨੂੰ ਵੀ ਪੂਰਾ ਕਰਾਂਗੇ ਬਿਲਿੰਗ ਵਾਲਾ ਜਿਹੜਾ ਕੋਈ OTS ਦੀ ਸਕੀਮ ਆ ਰਹੀ ਹੈ ਓਏ ਸੀ ਪਿੱਛੇ ਜੇ ਆਪਾਂ ਉਹ ਨੂੰ ਤੁਸੀਂ ਜੀ ਆਪਾਂ ਤੇ ਇਹਨੂੰ ਆਪਾਂ ਹੋਰ ਅੱਗੇ ਐਕਸਟੈਂਡ ਆਪਾਂ ਕਰਦਾਗੇ ਪਰ ਇਹਦਾ ਕੋਈ ਹੋਰ ਵੀਜਨ ਹੈ ਥੋੜਾ ਇਸ ਤੋਂ ਬਲਾਵਾ ਕੋਈ ਇੱਥੇ ਆਇਆ ਕੋਈ ਮੀਟਿੰਗ ਕੋਈ ਨਹੀਂ ਬਿਲਕੁਲ ਅਸੀਂ ਜਿੱਦਾਂ ਕੀ ਮੈਂ ਦੱਸਿਆ ਕਿ ਪਹਿਲਾਂ ਵੀ ਅਸੀਂ ਅਰਲੀ ਮਾਰਨਿੰਗ ਆਏ ਹੋਏ ਹਾਂ ਤਕਰੀਬਨ ਅਸੀਂ ਪ੍ਰਾਈਵੇਟ ਗੱਡੀ ਚ ਪੂਰਾ ਸ਼ਹਿਰ ਘੁੰਮੇ ਨਾਲ ਮੇਰੇ ਬੀਰ ਸਾਹਿਬ ਸੀ ਕਮਿਸ਼ਨਰ ਸਾਹਿਬ ਸੀ ਤੇ ਬਿਨਾਂ ਕਿਸੇ ਦੱਸੇ ਨੂੰ ਪੁੱਛੇ ਨੂੰ ਅਸੀਂ ਆਪਾਂ ਸ਼ਹਿਰ ਦੇ ਜਿਹੜਾ ਇੱਕ ਆਪਾਂ ਗੇੜਾ ਕੱਢਿਆ ਸੀ ਸਫਾਈ ਦਾ ਬੰਦਬਸ ਦੇਖਣ ਨੂੰ ਕਿਦਾਂ ਕਿਦਾਂ ਨਹੀਂ ਹੈਗਾ ਤੇ ਉਸ ਸਬੰਧ ਵਿੱਚ ਅਸੀਂ ਆਪਾਂ ਜਿਹੜੇ ਨਵਾਂ ਵੈਂਡਰ ਐਮਪਲੋਏ ਕੀਤਾ ਨਾ ਮੈਂ ਟੈਂਡਰ ਤਾਂ ਸ਼ੇਅਰ ਦੀ ਸਾਬਸ ਤੈਦਾ ਉਹਨਾਂ ਕਰ ਰਿਵਿਊ ਮੀਟਿੰਗ ਕਰ ਲਈਏ ਕਿੱਥੇ ਕਮੀ ਹੈ ਉਹ ਵੀ ਸਾਡੇ ਕਾਉਂਸਲਰ ਸਾਹਿਬਾਨ ਵੀ ਬੈਠਣਗੇ ਅਸੀਂ ਬੈਠਾਂਗੇ ਮੇਰ ਸਾਹਿਬ ਵੀ ਹੋਣਗੇ ਸਾਡੀ ਕਾਰਪੋਰੇਸ਼ਨ ਦੀ ਟੀਮ ਵੀ ਹੋਏਗੀ ਤੇ ਸਾਡੇ ਐਮਐਲਏ ਵੀ ਬੈਠੇ ਹੋਣਗੇ ਜੇ ਉਹਨਾਂ ਦੀ ਵੀ ਜਿਹੜੇ ਪ੍ਰੋਬਲਮਸ ਹੈਗੇ ਅਸੀਂ ਉਹਨਾਂ ਦੇ ਮੁੱਰੇ ਰੱਖ ਕੇ ਅਸੀਂ ਆਪਾਂ ਤੇ ਜੋ ਕਮੀਆਂ ਪੇਸ਼ ਹੈਗੀਆਂ ਅਸੀਂ ਆਪਾਂ ਸਾਹਮਣੇ ਰੱਖ ਕੇ ਆਪਾਂ ਉਹਨਾਂ ਦੇ ਪੂਰੀਆਂ ਕਰਾਵਾਂਗੇ ਲੋਕਲ ਬੋਡੀ ਦੇ ਵਿੱਚ ਆਪਣਾ ਕੋਈ ਨਵੀਆਂ ਪਰਚੀਆਂ ਕੀਤੀਆਂ ਜਾਣਗੀਆਂ ਜਾਂ ਕੰਟਰੈਕਟ ਪੇਸ ਵਾਲੇ ਕੋਈ ਡੀਸੀ ਰੇਟ ਤੇ ਜਾਂ ਕੋਈ ਬੱਗੇ ਬਣਾ ਨਹੀਂ ਸਾਡੇ ਕੋ ਆਏ ਨੇ ਮਤਲਬ ਕਿ ਮੈਂ ਕਹੂੰਗਾ ਕਿ ਇਹ ਕੱਲੇ ਜਾਂ ਅੰਮ੍ਰਿਤਸਰ ਸਾਹਿਬ ਦੀ ਕਾਰਪੋਰੇਸ਼ਨ ਦੀ ਗੱਲ ਨਹੀਂ ਹੈਗੀ ਪੂਰੇ ਪੰਜਾਬ ਵਿੱਚ ਕਾਰਪੋਰੇਸ਼ਨਾਂ ਵਿੱਚ ਤੇ ਕਮੇਟੀਆਂ ਵਿੱਚ ਇਹੋ ਜਿਹੇ ਸਾਡੇ ਕਈ ਸਾਲਾਂ ਤੋਂ ਸਾਡੇ ਸਾਥੀ ਨੇ ਜਿਹੜੇ ਗੌਰਸਰਸ ਦੇ ਕੰਮ ਕਰ ਰਹੇ ਨੇ ਉਸ ਨਾਲ ਕੁਝ ਜ਼ਰੂਰ ਅਸੀਂ ਆਪਾਂ ਉਹਨਾਂ ਦੇ ਆਪਾਂ ਹੈਲਪ ਕਰਾਂਗੇ ਆਪਾਂ ਤੇ ਸੀਐਮ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਜਾਂ ਕੰਟਰੈਕਟ ਬੇਸਿਕ ਆਪਾਂ ਨੂੰ ਕਨਵਰਟ ਕਰਾਂਗੇ ਧੰਨਵਾਦ